ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਦੇ BATALA ਵਿੱਚ ਦਹਿਸ਼ਤਗਰਦ ਅਤੇ ਪੁਲਿਸ ਦਰਮਿਆਨ ਹੋਈ ਮੁੱਠਭੇੜ। ਇਸ ਦੌਰਾਨ ਇੱਕ ਦਹਿਸ਼ਤਗਰਦ ਜਤਿਨ ਕੁਮਾਰ ਉਰਫ ਰੋਹਨ ਪੁਲਿਸ ਵੱਲੋਂ ਫਾਇਰਿੰਗ ਵਿੱਚ ਜ਼ਖਮੀ ਹੋ ਗਿਆ ਤੇ ਇਸ ਮੋਡਿਊਲ ਦੇ ਕੁੱਲ ਛੇ ਹੋਰ ਦਹਿਸ਼ਤਗਰਦਾਂ ਨੂੰ ਪੁਲਿਸ ਪਹਿਲਾਂ ਹੀ ਗ੍ਰਿਫਤਾਰ ਕਰ ਚੁੱਕੀ ਸੀ। ਹਥਿਆਰਾਂ ਦੀ ਬਰਾਮਦਗੀ ਲਈ ਲੈ ਕੇ ਜਾਂਦੇ ਸਮੇਂ ਦਹਿਸ਼ਤਗਰਦ ਜਤਿਨ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ। ਜਵਾਬ ਵਿੱਚ ਪੁਲਿਸ ਨੇ ਕਾਰਵਾਈ ਵੀ ਕੀਤੀ, ਜਿਸ ਵਿੱਚ ਜਤਿਨ ਜ਼ਖਮੀ ਹੋ ਗਿਆ, ਜਿਸ ਨੂੰ ਸਿਵਲ ਹਸਪਤਾਲ BATALA ਵਿੱਚ ਭਰਤੀ ਕਰਵਾਇਆ ਗਿਆ।
ਤੋਂ ਅਸੀਂ ਇੱਕ ਆਈਐਸਆਈ ਬੈਕਡ ਦਹਿਸ਼ਤਗਰਦਾਨਾ ਤਨਜ਼ੀਮ ਬੀਕੇਆਈ ਦੇ ਛੇ ਆਪਰੇਟਿਵਸ ਕਾਬੂ ਕਰ ਲਏ। ਇਹ ਜਿਹੜਾ ਮੋਡਿਊਲ ਚੱਲ ਰਿਹਾ ਸੀਗਾ, ਇਹ ਇੱਕ ਫੋਰਨ ਬੇਸਡ ਐਂਟੀਟੀ ਮੰਨੂ ਅਗਵਾਨ ਚਲਾ ਰਿਹਾ ਸੀਗਾ। ਤਾਂ ਇਹਦੇ 'ਚ ਅ, ਇਹ ਸ਼ੁਰੂ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਪਿੱਛੇ ਪੰਜਾਬ ਪੁਲਿਸ, ਸੈਂਟਰਲ ਏਜੰਸੀਜ਼ ਔਰ ਯੂ ਐਸ ਐਫ ਬੀ ਆਈ ਦੇ ਕੋਆਰਡੀਨੇਸ਼ਨ ਰਾਹੀਂ ਇੱਕ ਹੈਪੀ ਪਸ਼ੀਆਂ ਨਾਮ ਦਾ ਇੱਕ ਬੀਕੇਆਈ ਟੈਰਰਿਸਟ ਯੂ ਐਸ 'ਚ ਫੜਿਆ ਗਿਆ। ਤਾਂ ਉਹਨੇ ਕਾਫੀ ਸਾਰੀ ਵਾਰਦਾਤਾਂ ਪੰਜਾਬ ਦੇ ਵਿੱਚ ਕਰਾਈਆਂ ਸੀਗੀਆਂ। ਉਸ ਉਹਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਜਿਹੜਾ ਵੈਕਿਊਮ ਕ੍ਰੀਏਟ ਹੋਇਆ ਅ, ਪੰਜਾਬ ਦੇ ਵਿੱਚ, ਉਸ ਚੀਜ਼ ਨੂੰ ਫਿਲ ਕਰਨ ਲਈ ਬੀਕੇਆਈ ਨੂੰ ਮੰਨੂ ਅਗਵਾਨ ਨੂੰ ਅੱਗੇ ਕਰਤਾ ਕਿ ਤੁਸੀਂ ਉਹਦੀ ਥਾਂ ਲੈ ਲਓ। ਤਾਂ ਇਹਦੇ ਵਿੱਚ ਇਹਨੇ ਪਿੱਛੇ ਵੀ ਕੁਝ ਵਾਰਦਾਤਾਂ ਕਰਾਈਆਂ ਸੀਗੀਆਂ। ਤਾਂ ਇਹ ਜਿਹੜੀ ਸਾਡੀ ਵਾਰਦਾਤ ਹੈਗੀ, ਉਹਦੇ ਬਾਰੇ ਮੈਂ ਬਰੀਫ ਕਰਨਾ ਚਾਹਾਂਗਾ। ਇਹ ਅ, ਸੋਲਾਂ ਮਈ ਨੂੰ ਰਾਤ ਕਰੀਬਨ ਸਾਢੇ ਦਸ ਵਜੇ ਅ, ਇੱਕ ਇਨਸੀਡੈਂਟ ਹੁੰਦਾ ਹੈ। ਇੱਕ ਗ੍ਰੇਨੇਡ ਸੁੱਟਿਆ ਜਾਂਦਾ ਹੈ ਇੱਕ ਲਿਕਰ ਵੈਂਡ ਦੇ ਬਾਹਰ, ਫੋਕਲ ਪੁਆਇੰਟ ਏਰੀਆ ਜਿਹੜਾ ਹੈਗਾ। ਤਾਂ ਇਹਦੀ ਇਨਫੋਰਮੇਸ਼ਨ ਸਵੇਰ ਤੱਕ ਪੁਲਿਸ ਨੂੰ ਅ, ਨਹੀਂ ਮਿਲਦੀ ਹੈ, ਬਟ ਇਵੈਂਚੁਅਲੀ ਜਦੋਂ ਪੁਲਿਸ ਤੱਕ ਇਨਫੋਰਮੇਸ਼ਨ ਪਹੁੰਚਦੀ ਹੈ, ਇਹਦੇ 'ਚ ਪਰਚਾ ਦਰਜ ਹੁੰਦਾ ਹੈ ਐਂਡ ਇਹਦੇ ਵਿੱਚ ਟੀਮਸ ਬਣਦੀਆਂ ਹੈ ਲੈਡ ਬਾਈ ਐਸਪੀ ਡੀ। ਇਹਦੇ ਵਿੱਚ ਡੀਐਸਪੀ ਸਿਟੀ ਹੈਗੇ ਨੇ ਅ, ਸੰਜੀਵ ਕੁਮਾਰ ਐਂਡ ਸਾਡੀ ਜਿਹੜੀ technical team led by Inspector Sukhraj, S H O Civil Line। ਇਹ ਟੀਮਸ ਬਣਾ ਕੇ ਅਸੀਂ human int and technical int ਦੇ ਉੱਤੇ ਵਰਕਆਊਟ ਕਰਨਾ ਸਟਾਰਟ ਕਰਤਾ and I am very happy to share that within a record time ਇਹ ਜਿਹੜਾ ਕੇਸ ਹੈ ਅਸੀਂ ਟਰੇਸ ਕਰ ਲਿਆ ਐਂਡ ਇਹਦੇ ਵਿੱਚ ਛੇ ਬੰਦੇ ਅਸੀਂ ਕਾਬੂ ਕਰ ਲਏ। ਸੋ ਜਿਹੜੇ ਦੋਸ਼ੀ ਇਹਦੇ 'ਚ ਫੜੇ ਗਏ, ਇਹਦੇ 'ਚ ਇੱਕ ਜਤਿਨ ਕੁਮਾਰ ਰੋਹਨ ਹੈ, ਇਹ ਸ਼ੁਕਰਪੁਰੇ ਦਾ ਹੈ। ਇਹ he was the main executor. ਇਹਨੇ ਅ, ਉੱਥੇ ਅ, ਸ਼ਰਾਬ ਠੇਕੇ ਦੇ ਬਾਹਰ ਗ੍ਰੇਨੇਡ ਸੁੱਟਿਆ ਸੀਗਾ। ਤਾਂ ਇਹੀ ਇੱਕ ਇਹਦੇ 'ਚ ਹੋਰ ਇੱਕ ਐਂਟੀਟੀ ਆਂਦੀ ਹੈ, ਮੈਂ ਬਾਅਦ 'ਚ ਤੁਹਾਨੂੰ ਦੱਸਾਂ ਦੱਸਾਂਗਾ, ਮਨਿੰਦਰ ਬਿੱਲਾ, ਉਹ ਇਹਨਾਂ ਨੂੰ ਸਾਰੀ ਡਾਇਰੈਕਸ਼ਨਸ ਦਿੰਦਾ ਸੀਗਾ, ਇਹ ਉਹਦੇ ਟੱਚ ਸੀਗਾ। ਤਾਂ ਬਾਕੀ ਜਿਹੜੇ ਮੋਡਿਊਲ ਦੇ ਮੈਂਬਰਸ ਇਹਨੇ ਰਿਕਰੂਟ ਕਰਤੇ, ਉਹਨਾਂ ਨੂੰ ਰੋਪ ਇਨ ਕਰਤਾ। ਇਸ ਤੋਂ ਇਲਾਵਾ ਇੱਕ ਬਰਜਿੰਦਰ ਸਿੰਘ ਅ, ਸਾਜਨ ਹੈ, ਤਾਂ ਹੀ ਵਾਸ ਦਾ ਡਰਾਈਵਰ। ਜਦੋਂ ਇਹਨਾਂ ਨੇ ਵਾਰਦਾਤ ਕੀਤੀ ਤਾਂ ਇਹ ਮੋਟਰਸਾਈਕਲ ਚਲਾ ਰਿਹਾ ਸੀਗਾ ਜਿਹੜੇ ਮੌਕੇ ਤੇ ਗਏ ਸੀਗੇ। ਇਸ ਤੋਂ ਇਲਾਵਾ ਬਹੁਤ ਵਧੀਆ ਕੰਮ ਕਰਦੇ ਹੋਏ ਅ, BATALA ਪੁਲਿਸ ਦੀ ਟੀਮ ਨੇ not just ਜਿਹੜੇ ਬੰਦਿਆਂ ਨੇ ਗ੍ਰੇਨੇਡ ਸੁੱਟਿਆ ਸੀਗਾ ਉਹਨਾਂ ਨੂੰ ਫੜਿਆ, ਬਲਕਿ ਇਹਦੇ 'ਚ ਜਿਹੜਾ ਲੌਜਿਸਟੀਕਲ ਮੋਡਿਊਲ ਹੈ ਤਾਂ ਉਹਦੇ ਵਿੱਚ ਵੀ ਦੋ ਬੰਦੇ ਅਸੀਂ ਕਾਬੂ ਕਰ ਲਏ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜਾ ਗ੍ਰੇਨੇਡ ਹੈ ਅੰਮ੍ਰਿਤਸਰ ਏਰੀਆ ਤੋਂ ਚੁੱਕਿਆ ਸੀਗਾ, ਇਸੀ ਇੱਕ ਖਾਸ ਜਗ੍ਹਾ ਤੋਂ। ਤਾਂ ਉਹਦੇ ਵਿੱਚ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਗ੍ਰੇਨੇਡ ਚੁੱਕਿਆ ਸੀਗਾ, ਉਹਨਾਂ ਦਾ ਇੱਕ ਦਾ ਨਾਮ ਹੈ ਰਾਹੁਲ, ਅ, ਇੱਕ ਅਬਰਾਹਮ ਐਟ ਰੋਹਿਤ ਔਰ ਇੱਕ ਸੋਹਿਤ ਸਨ ਆਫ ਮੇਜਰ ਸਿੰਘ ਹੈ। ਇੱਕ ਸ਼ੁਕਰਪੁਰੇ ਦਾ, ਇੱਕ ਕਿਲਾ ਅ, ਦੇਸਾ ਸਿੰਘ ਦਾ ਹੈ। ਇਹ ਦੋ ਵੀ ਇਹਦੇ 'ਚ ਗ੍ਰਿਫਤਾਰ ਹੋਏ। ਤਾਂ ਫਰਦਰ ਇਸ ਤਫਤੀਸ਼ ਨੂੰ ਹੋਰ ਪ੍ਰੋਫੈਸ਼ਨਲੀ ਕਰਦੇ ਹੋਏ ਇਵਨ ਜਿਹੜਾ ਫਾਈਨਾਂਸ਼ੀਅਲ ਐਂਗਲ ਹੈ, ਪੈਸੇ ਦਾ ਆਦਾਨ ਪ੍ਰਦਾਨ ਜਿਹੜਾ ਹੈਗਾ, ਉਹ ਵੀ ਇਹਦੇ 'ਚ ਇੱਕ ਬੰਦਾ ਅਸੀਂ ਗ੍ਰਿਫਤਾਰ ਕਰ ਲਿਆ, ਉਹਦਾ ਨਾਮ ਹੈ ਰਾਹੁਲ ਮਸੀਹ ਸਨ ਆਫ ਲਿੱਟੋ ਮਸੀਹ। ਇਹਦੇ ਖਾਤੇ ਦੇ ਵਿੱਚ ਵਾਰਦਾਤ ਤੋਂ ਪਹਿਲਾਂ ਕੁਝ ਪੈਸੇ ਆਏ ਸੀਗੇ, ਉਹਦੀ ਸਾਡੇ ਕੋਲ ਟ੍ਰਾਂਜੈਕਸ਼ਨਸ ਹੈਗੀਆਂ, ਰਿਕਾਰਡ ਵੀ ਹੈਗਾ। ਐਂਡ ਜਦੋਂ ਇਹਨਾਂ ਨੇ ਵਾਰਦਾਤ ਕੀਤੀ, ਫਿਰ ਇੱਕ ਪੋਸਟ ਇਨਸੀਡੈਂਟ ਇੱਕ ਟ੍ਰਾਂਜੈਕਸ਼ਨ ਹੋਈ ਹੈ, ਇਹਨਾਂ ਨੂੰ ਪੈਸੇ ਇਹਨਾਂ ਦੇ ਖਾਤੇ ਦੇ ਵਿੱਚ ਆਏ ਹੈ। ਸੋ ਇਹ ਵੀ ਅਸੀਂ ਇਹਦੇ 'ਚ ਗ੍ਰਿਫਤਾਰ ਕਰ ਲਿਆ। Even there is one Sunil Kumar son of Sohan, ਇਹ ਵੀ ਸ਼ੁਕਰਪੁਰੇ ਦਾ ਹੈ। ਇਸ ਬੰਦੇ ਨੇ ਇਹਨਾਂ ਨੂੰ ਵਾਰਦਾਤ ਤੋਂ ਬਾਅਦ ਪਨਾਹ ਦਿੱਤੀ, ਤਾਂ ਇਹ ਛਠਾ ਬੰਦਾ ਵੀ ਇਹਦੇ 'ਚ ਗ੍ਰਿਫਤਾਰ ਕਰ ਲਿਆ। ਇਹ ਅ, ਜਿਹੜਾ ਮੋਡਿਊਲ, ਜਿਸ ਤਰ੍ਹਾਂ ਮੈਂ ਸ਼ੁਰੂ ਦੇ ਵਿੱਚ ਕਿਹਾ, ਇੱਕ ਮੰਨੂ ਅਗਵਾਨ ਦਾ ਬੰਦਾ ਰਨ ਕਰ ਰਿਹਾ ਸੀਗਾ, ਪਰ ਇਹਨਾਂ ਦਾ ਜਿਹੜਾ ਹੈਂਡਲਰ ਹੈ ਇੱਕ ਮੁ- ਮ- ਅ, ਮਨਿੰਦਰ ਬਿੱਲਾ ਹੈ, ਇਹ ਦਕੋਹੇ ਦਾ ਰਹਿਣ ਵਾਲਾ ਹੈ, ਕੁਮਾਨ ਥਾਣੇ ਦੇ ਵਿੱਚ ਪੈਂਦਾ ਹੈ। ਇਹਦੀ ਸ਼ਮੂਲੀਅਤ ਅ, ਕਿਲ੍ਹਾ ਲਾਲ ਸਿੰਘ ਦੇ ਵਿੱਚ ਜਿਹੜਾ ਇਨਸੀਡੈਂਟ ਪਿੱਛੇ ਹੋਇਆ ਸੀਗਾ ਉਹਦੇ 'ਚ ਵੀ ਅ, ਆਈ ਸੀਗੀ। ਹੁਣ ਤੱਕ ਜਿਹੜੀ ਸਾਡੀ ਤਫਤੀਸ਼ ਹੈ, ਇਹਦੇ ਵਿੱਚ ਅਸੀਂ ਜਦੋਂ ਇਹਨਾਂ ਨੂੰ ਪਰਪਸ ਪੁੱਛਿਆ ਇਹਦਾ ਕੀ ਸੀਗਾ, ਤਾਂ ਬੇਸਿਕਲੀ ਇਹ ਟੈਰਰ ਫੈਲਾਣਾ ਚਾਹੁੰਦੇ ਸੀਗੇ, ਦਹਿਸ਼ਤ ਫੈਲਾਣਾ ਚਾਹੁੰਦੇ ਸੀਗੇ ਕਿ ਜੇ ਇਹ ਬਲਾਸਟ ਹੋ ਜਾਂਦਾ ਉੱਥੇ ਅ, ਮੌਕੇ ਤੇ ਤਾਂ ਅ, ਇਹ ਫਿਰ ਗਾਂਹ ਇਹਨਾਂ ਕੋਲੋਂ ਜਿਹੜੇ ਸ਼ਰਾਬ ਦੇ ਠੇਕੇਦਾਰ ਹੈ ਉਹਨਾਂ ਕੋਲੋਂ ਐਕਸਟੋਰਸ਼ਨ ਕਰਨੀ ਸੀਗੀ, ਇਹ ਇਹਨਾਂ ਦੀ ਮਨਸ਼ਾ ਸੀਗੀ। So they wanted to stoke terror, ਇਹ ਮੇਨ ਇਹਨਾਂ ਦਾ ਮਕਸਦ ਸੀਗਾ। ਇਨਫੈਕਟ ਇੰਟਰਸਟਿੰਗ ਗੱਲ ਇਹਦੇ 'ਚ ਇਹ ਹੈ ਕਿ ਜਦੋਂ ਇਹਨਾਂ ਨੇ ਰਾਤ ਸਾਢੇ ਦਸ ਵਜੇ ਵਾਰਦਾਤ ਕੀਤੀ ਤਾਂ ਉਹ ਗ੍ਰੇਨੇਡ ਜਿਹੜਾ ਇਹਨਾਂ ਨੇ ਸੁੱਟਿਆ ਸੀਗਾ ਉਹ ਨਹੀਂ ਫਟਿਆ। ਤਾਂ ਆਊਟ ਆਫ ਡੈਸਪਰੇਸ਼ਨ, ਫਰਸਟ੍ਰੇਸ਼ਨ, ਕਿਉਂਕਿ ਪੈਨਿਕ ਕੋਈ ਕ੍ਰੀਏਟ ਨਹੀਂ ਹੋਇਆ, ਪੁਲਿਸ ਨੂੰ ਵੀ ਪਤਾ ਨਹੀਂ ਲੱਗਿਆ, ਇਹਨਾਂ ਨੇ ਮੀਡੀਆ ਨੂੰ ਕਾਲਸ ਕਰਨਾ ਸਟਾਰਟ ਕਰਤਾ। ਇਹਨਾਂ ਦਾ ਇੱਕ ਬਹੁਤ ਵੱਡਾ ਜਿਹੜਾ ਪਰਪਸ ਇਹ ਵੀ ਸੀਗਾ ਕਿ ਅਸੀਂ ਆਪਣੇ ਆਪ ਨੂੰ ਹਾਈਲਾਈਟ ਕਰੀਏ। ਜਦੋਂ ਉਹ ਸ਼ੋਹਰਤ ਇਹਨਾਂ ਨੂੰ ਮਿਲੀ ਨਹੀਂ, ਜਦੋਂ ਕੁਝ ਹੋਇਆ ਹੀ ਨਹੀਂ, ਤਾਂ ਇਹ ਆਪੇ ਹੀ ਮੀਡੀਆ ਹਾਊਸਸ ਨੂੰ ਕਾਲ ਕਰਨ ਲੱਗ ਪਏ, ਅਸੀਂ ਜੀ ਵਾਰਦਾਤ ਕੀਤੀ ਹੈ।
ਤਾਂ ਇਹ ਅ, ਬੜਾ ਇੰਟਰਸਟਿੰਗਲੀ ਇਹਦੇ ਵਿੱਚ ਪੁਲਿਸ ਤੋਂ ਪਹਿਲਾਂ ਮੀਡੀਆ ਉੱਥੇ ਪਹੁੰਚ ਗਈ ਐਂਡ ਇਨ the morning ਇਹ ਆਪਣੇ ਫੇਸਬੁੱਕ ਤੇ ਇਹਦੀ ਰਿਸਪੌਂਸਿਬਿਲਟੀ ਚੁੱਕਦੇ ਹੈ ਗੋਪੀ ਨਵਾਂਸ਼ਹਿਰੀਆ ਐਂਡ ਮੰਨੂ ਅਗਵਾਨ। ਤਾਂ ਉਸ ਤੋਂ ਬਾਅਦ ਜਦੋਂ ਸਾਡੀ ਟੀਮਸ ਮੌਕੇ ਤੇ ਅ, ਜਾਂਦੀ ਹੈ, ਤਾਂ ਇਹਦੇ 'ਚ ਜਦੋਂ ਅਸੀਂ ਗ੍ਰੇਨੇਡ ਨੂੰ ਇੰਸਪੈਕਟ ਕਰ ਲਿਆ, ਕਿਉਂਕਿ ਇਹਨਾਂ ਨੂੰ ਡਾਇਰੈਕਸ਼ਨਸ ਇੱਕ ਵੀਡੀਓ ਕਾਲ ਰਾਹੀਂ ਮੌਸੂਲ ਹੋਈ ਸੀਗੀ। ਇਹਨਾਂ ਨੇ ਜਦੋਂ ਗ੍ਰੇਨੇਡ ਚੁੱਕਿਆ, it was in parts, ਉਹ ਅਸੈਂਬਲਡ ਗ੍ਰੇਨੇਡ ਨਹੀਂ ਸੀਗਾ। ਤਾਂ ਇਹਨਾਂ ਨੂੰ ਵੀਡੀਓ ਕਾਲ ਰਾਹੀਂ ਇੰਸਟਰਕਸ਼ਨਸ ਆਉਂਦੀ ਹੈ ਕਿ ਇਹ ਕਿਵੇਂ ਜੋੜਨਾ ਹੈ, ਕਿਵੇਂ ਕਰਨਾ ਹੈ, ਸਾਰਾ ਕੁਝ ਇੱਕ ਟਿਊਟੋਰੀਅਲ ਵਾਂਗੂ ਇਹਨੂੰ ਸਮਝਾਇਆ ਜਾਂਦਾ ਹੈ। But without any technical know how, ਇਹਨਾਂ ਨੂੰ ਪਤਾ ਨਹੀਂ ਸੀਗਾ, ਕੋਈ ਐਕਸਪਰਟੀਜ਼ ਨਹੀਂ ਸੀਗਾ, ਇਹਨਾਂ ਨੇ ਆਪਣੇ ਤਰੀਕੇ ਨਾਲ ਜੋੜਿਆ। ਤਾਂ ਇਵਨ ਜਦੋਂ ਅਸੀਂ ਮੌਕੇ ਤੇ ਗਏ, ਪ੍ਰਾਈਮਾ ਫੇਸੀ ਸਾਨੂੰ ਲੱਗਿਆ ਕਿ ਇਹ ਸ਼ਾਇਦ ਅਸਲ ਗ੍ਰੇਨੇਡ ਵੀ ਨਹੀਂ ਹੈ, it's a dummy grenade, ਜਿਹੜੀ ਸਾਡੀ ਪਹਿਲੀ ਆਬਜ਼ਰਵੇਸ਼ਨ ਸੀਗੀ, ਜਿਸ ਤਰ੍ਹਾਂ ਉਹ ਅਸੈਂਬਲਡ ਸੀਗਾ। ਉਸ ਤੋਂ ਬਾਅਦ ਚਲੋ ਸਾਡੀ ਬੀਡੀ ਟੀਮ ਆਈ, ਬੀਡੀ ਟੀਮ ਨੇ ਮੌਕਾ ਵੇਖ ਲਿਆ, ਉਹਨਾਂ ਨੇ ਉਸ ਉਸ ਨੂੰ ਰਿਕਵਰ ਕਰ ਲਿਆ। Then ਦੇ ਕਨਕਲੂਡਡ ਕਿ ਇਹ ਅਸਲ ਗ੍ਰੇਨੇਡ ਹੈ, it's an R G's grenade. ਉਸ ਤੋਂ ਬਾਅਦ ਉਹਦਾ ਅਸੀਂ ਡਿਸਪੋਜ਼ਲ ਕਰਾਤਾ, ਤਾਂ ਉਹ ਡਮੀ ਗ੍ਰੇਨੇਡ ਨਹੀਂ ਸੀਗਾ। ਸੋ ਉਸ ਤੋਂ ਬਾਅਦ ਅ, ਜਦੋਂ ਇਹ ਸਾਰਾ ਇਨਕਿਸ਼ਾਫ ਹੁਆ, ਜਿਹੜਾ ਇਹਦੇ ਵਿੱਚ ਐਫ ਆਈ ਆਰ ਹੈ, ਉਹਦੇ 'ਚ ਅਸੀਂ ਸੈਕਸ਼ਨ ਇੱਕ ਸੌ ਗਿਆਰਾਂ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦਾ ਹੈ, ਉਹ ਅਸੀਂ ਪਰਚੇ ਦੇ ਵਿੱਚ ਐਡ ਕਰ ਲਿਆ, sixty-one subsection two of B N S plus sections of uh, thirteen, fourteen, sixteen, seventeen, eighteen, eighteen B and twenty of U A P A, ਜਿਹੜਾ ਟੈਰਰ ਕੇਸਿਸ ਦੇ ਵਿੱਚ ਅ, ਅਸੀਂ ਇਨਵੋਕ ਕਰਦੇ ਹਾਂ। ਫਰਦਰ ਇਹਦੇ ਵਿੱਚ ਜਿਹੜਾ ਅ, ਇੱਕ ਬੰਦਾ ਹੈ ਜਿਹਦਾ ਨਾਮ ਜਤਨ ਕੁਮਾਰ ਹੈ, ਤਾਂ ਜਦੋਂ ਅਸੀਂ ਕੱਲ੍ਹ ਇਹਨਾਂ ਦਾ ਰਿਮਾਂਡ ਕੋਰਟ ਵੱਲੋਂ ਹਾਸਲ ਅ, ਅ, ਇਹਨਾਂ ਦਾ ਕਰ ਲਿਆ ਸੀਗਾ, ਉਸ ਤੋਂ ਬਾਅਦ ਇਹਦੇ ਕੋਲੋਂ ਅਸੀਂ ਇੱਕ ਪਿਸਟਲ ਦੀ ਬਰਾਮਦਗੀ ਅ, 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 ਉਹਨੂੰ ਕਰਨ ਲਈ ਲਿਜਾ ਰਹੇ ਸੀਗੇ। ਉਹਦੇ ਵਿੱਚ there was exchange of fire and he was injured in his knee. Then he was shifted to Civil Hospital Batala, but he is safe and uh, uh, stable. Thank you. Initially ਜਦੋਂ ਅ, ਅ, ਉਹ, ਅ, ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ, ਐਕਸਪਲੋਸਿਵ ਐਕਟ ਦੀ ਧਾਰਾਵਾਂ ਦੇ ਤਹਿਤ ਸ਼ੁਰੂ ਦੇ ਵਿੱਚ ਪਰਚਾ ਦਰਜ ਹੋਇਆ। ਫਿਰ ਜਦੋਂ ਸਾਰਾ ਇਨਕਸ਼ਾਫ ਹੋਇਆ ਐਂਡ ਇਹਨਾਂ ਦੀ ਮਨਸ਼ਾ ਕੀ ਸੀਗੀ, ਪੂਰੀ ਕਨਸਪੀਰੇਸੀ ਕੀ ਸੀਗੀ, ਇਹਦੇ ਵਿੱਚ ਫਿਰ ਅਸੀਂ ਬੀਐਨਐਸ ਦੀ ਇੱਕ ਸੌ ਗਿਆਰਾਂ ਐਂਡ ਇਕਾਹਠ ਦੋ ਜਿਹੜਾ ਇਨਵੋਕ ਕਰਤਾ। ਇਸ ਤੋਂ ਇਲਾਵਾ ਯੂਏਪੀਏ ਦੇ ਵੱਖ-ਵੱਖ ਜਿਹੜੀ ਧਾਰਾਏਂ ਅਸੀਂ ਇਹਦੇ 'ਚ ਇਨਵੋਕ ਕਰਤੀਆਂ।
ਪੰਜਾਬ ਰਾਜ ਮਾਪੇ ਬਚਾਓ ਐਕਸ਼ਨ ਕਮੇਟੀ ਵੱਲੋਂ ਸੰਦੀਪ ਸਿੰਘ ਰਾਜੂ ਨੂੰ ਪੰਜਾਬ ਰਾਜ ਮਾਪੇ ਬਚਾਓ ਐਕਸ਼ਨ ਕਮੇਟੀ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ। ਇਸ ਮੌਕੇ ਉਹਨਾਂ ਦੱਸਿਆ ਕਿ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਹੈ, ਉਹ ਉਸ ਨੂੰ ਤਨਦੇਹੀ ਨਾਲ ਨਿਭਾਉਣਗੇ ਤੇ ਸਕੂਲਾਂ ਦੀ ਇੰਸਪੈਕਸ਼ਨ ਕਰਨ ਲਈ ਘੱਟ ਗਿਣਤੀ ਦੇ ਲੋਕ ਭਲਾਈ ਸੰਸਥਾ ਵੱਲੋਂ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਨਿੱਜੀ ਸਕੂਲ ਬੱਚਿਆਂ ਦੀ ਸਿੱਖਿਆ ਦੀ ਆੜ ਵਿੱਚ ਮਹਿੰਗੀਆਂ ਕਿਤਾਬਾਂ ਤੇ ਫੀਸਾਂ ਥੋਪ ਰਹੇ ਹਨ, ਜਿਨ੍ਹਾਂ ਦਾ ਪੱਕਾ ਹੱਲ ਨਿਕਲਦਾ ਨਹੀਂ ਨਜ਼ਰ ਆ ਰਿਹਾ ਸੀ ਤੇ ਇਹਨਾਂ ਸਕੂਲਾਂ ਨੇ ਮੋਨੋਪੋਲੀ ਬਣਾ ਕੇ ਮਾਪਿਆਂ ਨੂੰ ਲੱਖਾਂ ਰੁਪਏ ਦਾ ਬੋਝ ਪਾਇਆ ਜਾ ਰਿਹਾ ਸੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡੀ ਕਵਰੇਜ ਕਰਨ ਦਾ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ।
ਪੰਜਾਬ ਰਾਜ ਮਾਪੋ ਬਚਾਓ ਕਮੇਟੀ ਦੇ ਮੈਨੂੰ ਐਕਸ਼ਨ ਕਮੇਟੀ ਦੇ ਚੇਅਰਮੈਨ ਵਜੋਂ ਅੱਜ ਸਰਦਾਰ ਸਤਨਾਮ ਸਿੰਘ ਜੀ ਗਿੱਲ, ਘੱਟ ਗਿਣਤੀ ਲੋਕ ਭਲਾਈ ਸੰਸਥਾ ਦੇ ਪ੍ਰਧਾਨ, ਜਿਨ੍ਹਾਂ ਨੇ ਮੈਨੂੰ ਇਸ ਐਕਸ਼ਨ ਕਮੇਟੀ ਦੇ ਚੇਅਰਮੈਨ ਵਜੋਂ ਅਹੁਦਾ ਸੰਭਾਲਣ ਦਾ ਮੌਕਾ ਬਖਸ਼ਿਆ। ਮੈਂ ਇਹੋ ਹੀ ਸਾਰੇ ਸਕੂਲਾਂ ਨੂੰ ਅਪੀਲ ਕਰਦਾ ਕਿ ਵੇਖੋ, ਜਿਹੜਾ ਵੀ ਸੈਂਟਰ ਗੌਰਮੈਂਟ ਵੱਲੋਂ ਕੋਈ ਜਿਹੜੀਆਂ ਮਤਲਬ ਆਉਂਦੀਆਂ ਵਾ ਓਪਰਚੁਨਿਟੀਆਂ, ਉਹ ਬੱਚਿਆਂ ਤੱਕ ਪਹੁੰਚਣੀਆਂ ਚਾਹੀਦੀਆਂ। ਹੁਣ ਸਮਾਂ ਕੀ ਆ ਗਿਆ ਕਿ ਇਹਨੂੰ ਪੜ੍ਹਾਈ ਨਹੀਂ, ਇਹਨੂੰ ਬਿਜ਼ਨਸ ਬਣਾ ਲਿੱਤਾ ਗਿਆ ਸਕੂਲਾਂ ਵੱਲੋਂ। ਐਕਸ਼ਨ ਕਮੇਟੀ ਦਾ ਮੇਨ ਮੁੱਦਾ ਬਣਾਉਣ ਦਾ ਇਹੋ ਹੀ ਸੀ ਕਿ ਜਦੋਂ ਪਹਿਲੋਂ ਵੀ ਮਾਪੇ ਸਕੂਲਾਂ ਪ੍ਰਤੀ ਧਰਨੇ ਲਗਾਉਂਦੇ ਰਹੇ ਨੇ, ਫੀਸਾਂ ਪ੍ਰਤੀ, ਕਿਤਾਬਾਂ ਪ੍ਰਤੀ, ਪਰ ਉਹਨਾਂ ਨੂੰ ਸਕੂਲ ਮਾਫੀਆ ਵੱਲੋਂ ਮਤਲਬ ਪ੍ਰਸ਼ਾਸਨ ਨਾਲ ਮਿਲ ਕੇ ਉਹਨਾਂ ਦੇ ਲਾਠੀਚਾਰਜ ਕਰਕੇ ਉਹਨਾਂ ਦੇ ਧਰਨੇ ਉਠਾ ਦਿੱਤੇ ਗਏ। ਉਹਨਾਂ ਦੀ ਸੁਣਵਾਈ ਕਰਨ ਵਾਲਾ ਕੋਈ, ਅਗਵਾਈ ਕਰਨ ਵਾਲਾ ਕੋਈ ਨਹੀਂ ਸੀ। ਇਸ ਆਧਾਰ ਤੇ ਹੀ ਸਾਡੇ ਪ੍ਰਧਾਨ, ਘੱਟ ਗਿਣਤੀ ਲੋਕ ਭਲਾਈ ਸੰਸਥਾ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਗਿੱਲ ਜੀ ਨੇ ਇਹ ਬੀੜਾ ਉਠਾਇਆ, ਜੋ ਕਿ ਪੁਰਾਣੇ ਸਮੇਂ ਤੋਂ ਇਸ ਸੰਸਥਾ ਦੇ ਨਾਲ ਜੁੜੇ ਹੋਏ ਨੇ ਤੇ ਕਾਫੀ ਲੋਕਾਂ ਦੇ ਹੱਕ, ਜੋ ਹੱਕ ਬਣਦੇ ਸੀ, ਉਹਨਾਂ ਨੂੰ ਦਵਾਏ।
ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਸਰਕਾਰੀ ਪ੍ਰਾਇਮਰੀ ਸਕੂਲ ਰੁੜਕੀ ਵਿਖੇ ਬੈਡਮਿੰਟਨ ਗਰਾਊਂਡ ਤੇ ਪਾਥਵੇ ਚਾਰ ਦੀਵਾਰੀ ਦੀ ਮੁਰੰਮਤ ਸਮੇਤ ਹੋਰ ਕਾਰਜਾਂ ਦਾ ਉਦਘਾਟਨ ਕਰਦਿਆਂ ਉਹਨਾਂ ਕਿਹਾ ਹੈ ਕਿ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਦੀ ਪ੍ਰਤਿਭਾ ਨੂੰ ਨਿਖਾਰਨ ਲਈ ਸਰਕਾਰ ਹਰ ਸੰਭਵ ਯਤਨ ਕਰ ਰਹੀ ਹੈ। ਉਹਨਾਂ ਕਿਹਾ ਕਿ ਸਕੂਲਾਂ ਵਿੱਚ ਜਿੱਥੇ ਉਸਾਰੂ ਵਿੱਦਿਅਕ ਮਾਹੌਲ ਪ੍ਰਦਾਨ ਕੀਤਾ ਜਾ ਰਿਹਾ ਹੈ।
ਅੱਜ ਅਸੀਂ ਪਿੰਡ ਰੁੜਕੀ ਵਿਖੇ ਤਿੰਨ ਉਦਘਾਟਨ ਕੀਤੇ ਨੇ। ਇੱਕ ਤਾਂ ਸਿੱਖਿਆ ਕ੍ਰਾਂਤੀ ਤਹਿਤ ਜੋ ਕੰਮ ਹੋਇਆ ਸੀ ਸਕੂਲ ਦਾ, ਉੱਥੇ ਕੀਤਾ। ਦੋ ਪੰਚਾਇਤ ਦੇ ਉਦਘਾਟਨ ਸੀ, ਜਿਨ੍ਹਾਂ ਨੇ ਇੱਕ ਸਾਡੀ ਬਾਹਰਲਾ ਜਿਹੜਾ ਪੂਰਾ ਅਹ, ਰੁੜਕੀ ਅੱਡਾ ਹੈ, ਉੱਥੇ ਬਹੁਤ ਸਾਲਾਂ ਤੋਂ ਮੰਗ ਸੀ ਕਿ ਅਹ, ਗਲੀ ਦਾ ਨਿਰਮਾਣ ਕੀਤਾ ਜਾਵੇ, ਉਹ ਗਲੀ ਬਣ ਕੇ ਤਿਆਰ ਹੋ ਗਈ, ਉਹਦਾ ਉਦਘਾਟਨ ਕੀਤਾ। ਇੱਕ ਸਕੂਲ ਦੇ ਵਿੱਚ ਜਿਹੜੇ ਪਾਥ ਬਣਾਏ ਨੇ ਔਰ ਉੱਥੇ ਇੱਕ ਅਹ, ਇੱਕ ਜਿਹੜਾ ਪਾਰਕ ਬਣ ਰਿਹਾ, ਉਹਦਾ ਉਦਘਾਟਨ ਕੀਤਾ। ਸੋ ਆਉਣ ਵਾਲੇ ਸਮੇਂ 'ਚ ਜਿਹੜਾ ਪਿੰਡ ਰੁੜਕੀ, ਇਹਦੇ ਵਿੱਚ ਬਹੁਤ ਵੱਡੇ ਹੋਰ ਕੰਮ ਹੋ ਰਹੇ ਹਨ, ਜਿਨ੍ਹਾਂ ਵਿੱਚ ਟੋਬੇ ਦਾ ਕੰਮ ਉੱਥੇ ਸਟਾਰਟ ਹੋ ਗਿਆ। ਨਾਲ ਦੀ ਨਾਲ ਅਸੀਂ ਇੱਥੇ ਮੈਰਿਜ ਪੈਲੇਸ ਵੀ ਬਣਾਉਣਾ ਹੈ ਤੇ ਨਾਲ ਆਪਣੇ ਲੋਕਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਵੀ ਕੱਟ ਕੇ ਦੇਣੇ ਆ ਔਰ ਇੱਕ ਬਹੁਤ ਸ਼ਾਨਦਾਰ ਉੱਥੇ ਪਲੇ ਗਰਾਊਂਡ ਵੀ ਬਣਾ ਰਹੇ ਹਾਂ।
ਪਹਿਲਗਾਮ ਵਿੱਚ I S I Pakistan the agency ਵੱਲੋਂ ਜੋ ਪਹਿਲਗਾਮ ਵਿੱਚ ਨਿਹੱਥੇ ਲੋਕਾਂ ਉੱਤੇ ਜ਼ੁਲਮ ਢਾਇਆ ਜਾ ਰਿਹਾ ਸੀ, ਉਹਦੇ ਸਬੰਧ ਵਿੱਚ ਅੱਜ ਰਾਮਲੀਲਾ ਗਰਾਊਂਡ ਵਿੱਚ ਇੱਕ ਤਿਰੰਗਾ ਯਾਤਰਾ ਕੱਢੀ ਗਈ। ਪਹਿਲਗਾਮ ਵਿੱਚ ਨਿਹੱਥੇ ਲੋਕਾਂ ਉੱਤੇ ਗੋਲੀਆਂ ਮਾਰ ਕੇ ਪੱਚੀ ਬੰਦਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੀ ਫੌਜ ਭੇਜ ਕੇ ਪਾਕਿਸਤਾਨ ਤੇ ਅੱਤਵਾਦੀਆਂ ਨੂੰ ਪਹਿਲਗਾਮ ਦਾ ਬਦਲਾ ਲਿਆ। ਸਾਡੇ ਭਾਰਤ ਦੇ ਫੌਜ ਦੇ ਜਵਾਨ ਨੇ ਪਾਕਿਸਤਾਨ ਵਿੱਚ ਆਪਣੀ ਫੌਜ ਭੇਜ ਕੇ ਪਾਕਿਸਤਾਨ ਤੇ ਅੱਤਵਾਦੀਆਂ ਨੂੰ ਪਹਿਲਗਾਮ ਦਾ ਬਦਲਾ ਲਏ ਤੇ ਭਾਰਤ ਦੇ ਫੌਜ ਦੇ ਪਾਕਿਸਤਾਨ ਵਿੱਚ ਜਾ ਕੇ ਅੱਤਵਾਦੀਆਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਉਹਨਾਂ ਦੇ ਟਿਕਾਣੇ ਤੇ ਜਾ ਕੇ ਮਾਰ ਮੁਕਾਇਆ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤ ਮਾਤਾ ਕੀ ਜੈ ਹੋ। ਭਾਰਤ ਮਾਤਾ ਕੀ ਜੈ ਹੋ।
ਮਾਨਸਾ ਜ਼ਿਲ੍ਹੇ ਦੇ ਕਸਬਾ ਭੀਖੀ 'ਚ ਪੈਂਦੇ ਪਿੰਡ ਖੀਵਾ ਕਲਾ ਵਿਖੇ ਸੁਤੰਤਰਤਾ ਸੰਗਰਾਮੀ ਦੀ ਵਾਰਿਸ ਏਕ ਨੂਰ ਵੈਲਫੇਅਰ ਐਸੋਸੀਏਸ਼ਨ ਪੰਜਾਬ ਦੀ ਪ੍ਰਧਾਨ ਤੇ ਉੱਘੀ ਸਮਾਜ ਸੇਵਕਾ ਜੀਤ ਦਈਆ ਵੱਲੋਂ ਮਨੁੱਖੀ ਵਿਕਾਸ ਲਾਇਬ੍ਰੇਰੀ ਵਿਖੇ new brand brand S R Rana ਸਿਲਾਈ ਸੈਂਟਰ ਦਾ ਅੱਜ ਮਹੂਰਤ ਕੀਤਾ ਗਿਆ। ਜਾਣਕਾਰੀ ਦਿੰਦਿਆਂ ਪਿੰਡ ਦੇ ਸਰਪੰਚ ਰਾਜਵਿੰਦਰ ਰਾਜੀ ਨੇ ਦੱਸਿਆ ਕਿ ਪੰਚਾਇਤ ਵੱਲੋਂ ਜੀਤ ਦਈਆ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦੀਆਂ ਲੋੜਵੰਦ ਧੀਆਂ ਲਈ ਫ੍ਰੀ ਸਿਲਾਈ ਸੈਂਟਰ ਖੋਲ੍ਹਣ ਦੀ ਵੱਡੀ ਸੇਵਾ ਕੀਤੀ ਹੈ ਤੇ ਉਹਨਾਂ ਕਿਹਾ ਕਿ ਪਿੰਡ ਦੀਆਂ ਲੜਕੀਆਂ ਸਿਲਾਈ ਕਢਾਈ ਦਾ ਕੰਮ ਸਿੱਖ ਕੇ ਆਪਣੇ ਰੁਜ਼ਗਾਰ ਪੈਦਾ ਕਰਨ ਦਾ ਯਤਨ ਕਰਨਗੀਆਂ।
ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਰਾ- ਰਾਜਵਿੰਦਰ ਰਾਜੀ, ਭੈਣ ਜੀਤ ਦਈਆ ਦਾ, ਮੈਂਬਰ ਸਰਪੰਚ ਸਾਰਿਆਂ ਦਾ ਵੀ ਜਿਨ੍ਹਾਂ ਨੇ ਸਾਨੂੰ ਨਾ ਉਪਰਾਲਾ ਕਰਕੇ ਸਾਨੂੰ ਕੰਮ ਸਿੱਖਣ ਦੇ ਮਤਲਬ ਉਪਰਾਲੇ ਐਡੇ ਐਡੇ ਉਹ ਕੀਤੇ, ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਮੇਰੀਆਂ ਭੈਣਾਂ ਨੂੰ ਵੀ ਅਪੀਲ ਆ ਹਨਾ ਵੀ ਸਾਰੀਆਂ ਮਨ ਲਾ ਕੇ ਅ, ਕੰਮ ਸਿੱਖਿਓ ਤਾਂ ਕਿ ਵੀਰੇ ਦਾ, ਰਾਜਵਿੰਦਰ ਸਿੰਘ ਰਾਜੀ ਦਾ ਆਪਾਂ ਨਾਮ ਰੋਸ਼ਨ ਕਰ ਸਕੀਏ। ਜੀਤ ਅ, ਦਈਏ ਦਾ ਹਨਾ ਵੀ ਮਤਲਬ ਦੀਦੀ ਦਾ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਆਪਾਂ ਨੂੰ ਮਾਣ ਨਾਲ ਇੰਨਾ ਵ- ਵਧੀਆ ਸਿਲਾਈ ਸੈਂਟਰ ਦਿੱਤਾ।
ਦਈਏ।
Thank you ਵੀਰੇ।
ਕੀ ਕਹੋਗੇ, ਸਿਲਾਈ ਸੈਂਟਰ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਜਿਵੇਂ ਕਿ ਅੱਜ ਇੱਕ ਪਿੰਡ ਖੀਵਾ ਕਲਾ ਦੇ ਵਿੱਚ ਸਿਲਾਈ ਸੈਂਟਰ ਖੋਲ੍ਹਿਆ ਗਿਆ ਗਾ। ਇਹ ਮਤਲਬ ਕਿ ਅਹ, ਜਿਹੜੇ ਇੱਥੋਂ ਦੇ ਪਿੰਡ ਦੇ ਸਰਪੰਚ ਨੇ, ਇਹ ਸਰਪੰਚ ਸਾਹਿਬਾਨ ਨੇਗੇ ਰਾਜਵਿੰਦਰ ਸਿੰਘ ਰਾਜੀ ਜੀ, ਇਹਨਾਂ ਦੀ ਮਿਹਨਤ ਸਦਕਾ ਆਪਣੇ ਪਿੰਡ ਦੀ ਇੱਕ ਇੱਕ ਮੰਗ ਕੀਤੀ ਸੀਗੀ ਸਿਲਾਈ ਸੈਂਟਰ ਵਾਸਤੇ, ਜੋ ਕਿ ਅੱਜ ਇੱਥੇ ਅ, ਉਦਘਾਟਨ ਹੋਇਆਗਾ। ਇੱਥੇ ਸਾਡਾ ਅਠਾਈਵਾਂ ਸਿਲਾਈ ਸੈਂਟਰ ਹੈਗਾ ਜੀ। ਇੱਥੇ ਲੜਕੀਆਂ ਨੂੰ ਪੰਜ ਕਿਸਮ ਦੇ ਕੋਰਸ ਬਿਲਕੁਲ ਫ੍ਰੀ ਦਿੱਤੇ ਜਾਣਗੇ ਔਰ ਮਤਲਬ ਇਹਨਾਂ ਲਈ ਇੱਕ ਸਪੈਸ਼ਲ ਜੋ ਹੈਗੀ ਆ ਟੀਚਰ ਕੰਮ ਦੇ ਲਈ ਭੇਜੀ ਜਾਵੇਗੀ, ਤਾਂ ਕਿ ਉਹ ਇਹਨਾਂ ਨੂੰ ਸਾਰੇ ਪੰਜ ਦੀ ਪੰਜ ਕੋਰਸ ਬਿਲਕੁਲ ਫ੍ਰੀ ਸਿਖਾਉਣਗੇ, ਤਾਂ ਕਿ ਸਾਰੀਆਂ ਧੀਆਂ ਭੈਣਾਂ ਆਤਮ ਨਿਰਭਰ ਬਣ ਸਕਣ ਜੀ।
ਜੀ, ਕੀ ਕਹੋਗੇ ਨਾ, ਉਦਘਾਟਨ ਹੋਇਆ ਅੱਜ ਸਿਲਾਈ ਸੈਂਟਰ ਦਾ?
ਹਾਂਜੀ, ਇਹ ਤੁਹਾਨੂੰ ਪੁਰਾਣੀ ਗੱਲ ਯਾਦ ਕਰਵਾ ਦਿੰਦੇ ਆ। ਤੀਆਂ ਦਾ ਪ੍ਰੋਗਰਾਮ ਕਰਾਇਆ ਸੀ ਆਪਣੇ ਸਰਕਾਰੀ ਸਕੂਲ ਦੇ ਵਿੱਚ। ਉੱਥੇ ਜਿੰਨੀਆਂ ਸਾਡੇ ਅ, ਆਪਣੇ ਭੈਣਾਂ ਸੀਗੀਆਂ ਪਿੰਡ ਦੀਆਂ ਨਾ, ਤੇ ਉਹਨਾਂ ਨਾਲ ਸਟਾਫ ਸਾਹਿਬ ਸਰਪੰਚ ਭਰਾ ਰਾਜਵਿੰਦਰ ਸਿੰਘ ਰਾਜੀ ਨੇ ਵਾਅਦਾ ਕੀਤਾ ਸੀਗਾ ਵੀ ਤੁਹਾਨੂੰ ਇੱਕ ਵੋਟਾਂ ਤੋਂ ਬਾਅਦ ਵੀ ਇੱਕ ਸਿਲਾਈ ਸੈਂਟਰ ਪਿੰਡ ਜ਼ਰੂਰ ਖੋਲ੍ਹਿਆ ਜਾਊਗਾ, ਤਾਂ ਉਹ ਵਾਅਦਾ ਅੱਜ ਪੂਰਾ ਕੀਤਾ ਗਿਆ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਭੈਣ ਜੀਤ ਦਈਆ ਦਾ ਤੇ ਉਹਨਾਂ ਨਾਲ master Barinder Soni, chairman market committee, ਤੇ ਇਹਨਾਂ ਦੀ ਪੂਰੀ ਟੀਮ ਦਾ, ਜੋ ਇਹਨਾਂ ਨੇ ਸਾਡੇ ਪਿੰਡ ਸਿਲਾਈ ਸੈਂਟਰ ਖੋਲ੍ਹਿਆ ਜੀ। ਤੇ ਨਾਲ ਹੀ ਦਿਲੋਂ ਧੰਨਵਾਦ ਸਰਪੰਚ ਰਾਜਵਿੰਦਰ ਸਿੰਘ ਰਾਜੀ ਦਾ। ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ ਜੀ।
ਫਤਿਹਗੜ੍ਹ ਚੂੜੀਆਂ ਤੋਂ ਕੁਝ ਕਿਲੋਮੀਟਰ ਦੂਰੀ ਤੇ ਪਿੰਡ ਵਿਛੋਆ 'ਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਜਨਤਕ ਸਮਾਗਮ ਹੋਣਾ ਸੀ ਤੇ ਇਸ ਤੋਂ ਪਹਿਲਾਂ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਅਹੁਦੇਦਾਰ ਅਤੇ ਮੈਂਬਰ ਉਸ ਜਗ੍ਹਾ ਤੇ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਫਿਰ ਕਿਸਾਨਾਂ ਨੂੰ ਇਕੱਠਾ ਹੁੰਦਾ ਦੇਖ ਅਜਨਾਲਾ ਦੇ ਡੀਐਸਪੀ ਗੁਰਮਿੰਦਰ ਸਿੰਘ ਔਲਖ ਅਤੇ ਐਸਐਚਓ ਅਜਨਾਲਾ ਭਾਰੀ ਪੁਲਿਸ ਫੋਰਸ ਨਾਲ ਉੱਥੇ ਪਹੁੰਚ ਗਏ ਅਤੇ ਉਹਨਾਂ ਵੱਲੋਂ ਇਸ ਮੌਕੇ ਗੁਰਦਾਸ ਸਿੰਘ ਵਿਛੋਆ, ਗੁਰੂ ਕਾ ਬਾਗ ਜ਼ੋਨ ਦੇ ਸਕੱਤਰ ਗੁਰਦੇਵ ਸਿੰਘ ਗੱਗੋਮਾਹਲ ਸੁਖਜਿੰਦਰ ਸਿੰਘ ਹਰੜ ਅਤੇ ਉਹਨਾਂ ਦੇ ਸਾਥੀਆਂ ਨੂੰ ਅੱਗੇ ਜਾਣ ਤੋਂ ਰੋਕਿਆ ਤਾਂ ਕਿਸਾਨਾਂ ਅਤੇ ਡੀਐਸਪੀ ਦੀ ਝੜਪ ਹੋ ਗਈ, ਤਾਂ ਕਿਸਾਨਾਂ ਨੇ ਮੰਤਰੀ ਧਾਲੀਵਾਲ ਦੇ ਸਾਹਮਣੇ ਸਟੇਜ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ।
ਨਸ਼ਾ ਮੁਕਤੀ ਯਾਤਰਾ ਜਿਹੜੀ ਚੱਲ ਰਹੀ, ਔਰ ਬਹੁਤ ਵੱਡਾ ਰਿਸਪੌਂਸ ਹੈ। ਤੁਸੀਂ ਦੇਖਿਆ ਕਿੰਨੀਆਂ ਮਾਵਾਂ ਭੈਣਾਂ ਸਾਡੀਆਂ, ਸਾਰੇ ਬਜ਼ੁਰਗ, ਨੌਜਵਾਨ ਸਾਰੇ ਆਏ ਆ। ਤੇ ਇਹ ਜਿਹੜੀ ਲਗਾਤਾਰ ਆਪਾਂ ਰੋਜ਼ ਤਿੰਨ ਪਿੰਡ ਜਿਹੜੇ ਕੱਢਦੇ ਆ, ਕੱਲ ਤੋਂ ਅਸੀਂ ਚਾਰ ਪਿੰਡ ਕਰਿਆ ਕਰਾਂਗੇ। ਅਸੀਂ ਤਿੰਨ ਪਿੰਡ ਜੋ ਉੱਤੋਂ ਸਾਡਾ ਫੈਸਲਾ ਪਾਰਟੀ ਦਾ, ਸਾਡੇ ਸੀਐਮ ਸਾਹਿਬ ਦਾ, ਤੇ ਅਸੀਂ ਲਗਾਤਾਰ ਇਹ ਕੀਤਾ ਕਿ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਜਿਹੜਾ ਅਸੀਂ ਜਾਣਾ, ਔਰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਕਮਾਂਡ ਕਰ ਰਹੇ ਜੀ, ਮਾਨ ਸਾਹਿਬ ਲੱਗੇ ਆ, ਸਭ ਮੰਤਰੀ ਐਮਐਲਏ ਆਪੋ ਆਪਣੇ ਹਲਕੇ ਦੇ ਵਿੱਚ ਲੱਗੇ ਆ। ਸਾਨੂੰ ਅਜਨਾਲੇ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਹੈ। ਔਰ ਮੈਂ ਬਹੁਤ ਦੱਸਣਾ ਚਾਹੁੰਦਾ ਕਿ ਮੈਨੂੰ ਪਤਾ ਲੱਗਾ ਸੀਗਾ ਕਿ ਅਜਨਾਲੇ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਕਿਸੇ ਬੰਦੇ ਨੇ ਕਿਸੇ ਦੀ ਸ਼ਰਾਬ ਵਾਲੇ ਦੀ, ਕਿਸੇ ਦੂਜੇ ਨਸ਼ੇ ਵਾਲੇ ਦੀ ਕੋਈ ਬੇਲ ਕਰਾਉਣ ਨਹੀਂ ਗਿਆ ਕਿਸੇ ਬੰਦੇ ਨੇ, ਉਹਦਾ ਅਸਰ ਹੋ ਰਿਹਾ ਲੋਕਾਂ ਦੇ ਉੱਤੇ।
ਹੂੰ ਹੂੰ
ਅਸੀਂ ਜਦੋਂ ਲੋਕਾਂ ਨੂੰ ਕਹਿੰਦੇ ਹਾਂ ਕਿ ਬੇਲਾਂ ਨਾ ਕਰਾਓ, ਜ਼ਮਾਨਤਾਂ ਨਾ ਕਰਾਓ, ਤੇ ਇਹ ਚੀਜ਼ ਦਾ ਅਸਰ ਹੋ ਰਿਹਾ। ਜੇ ਬੰਦਿਆਂ ਨੂੰ ਸਜ਼ਾ ਮਿਲੂਗੀ, ਉਹਨਾਂ ਦੇ ਘਰ ਢੱਠਣਗੇ, ਉਹ ਜੇਲ੍ਹਾਂ 'ਚ ਜਾਣਗੇ, ਤੇ ਲਾਜ਼ਮੀ ਨਸ਼ਾ ਜਿਹੜਾ ਖਤਮ ਹੋ ਜਾਊਗਾ। ਅਸੀਂ ਇਸ ਜੰਗ ਨੂੰ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਨਸ਼ਾ ਖਤਮ ਨਹੀਂ ਹੋ।
ਮੰਤਰੀ ਸਾਹਿਬ, ਇੰਨਾ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਲੋਕ ਏਡੀ ਵੱਡੀ ਗਿਣਤੀ 'ਚ ਪਹੁੰਚ ਰਹੇ ਆ, ਬੱਚੇ ਵੀ ਆ ਰਹੇ।
ਤੁਸੀਂ ਦੇਖੋ ਕਿੰਨੀ ਗਰਮੀ ਹੈ ਅੱਜ, ਅੱਜ ਨਾਲ ਕੋਈ ਫਰਕ ਪਿਆ?
ਹੂੰ
ਦੇਖੋ ਗਰਮੀ ਕਿੰਨੀਆਂ ਵਿਚਾਰੀਆਂ ਖੜੀਆਂ ਨੇ। ਇੰਨਾ ਵੱਡਾ ਤੇ ਇੰਨਾ ਵਧੀਆ ਇਕੱਠ ਅਗਲੇ ਪਿੰਡ 'ਚ ਵੀ ਵੇਖਿਓ ਤੁਸੀਂ, ਸਾਰੇ ਪਿੰਡਾਂ 'ਚ ਵੀ। ਕੱਲ ਵੀ ਬੜਾ ਹੀ, ਪਰਸੋਂ ਬੜਾ, ਰੋਜ਼ ਹੀ ਬੜਾ ਹੁੰਦਾ, ਰੈਲੀ ਦਾ ਰੂਪ ਧਾਰ ਜਾਂਦੇ ਆ ਵਿਚਾਰੀਆਂ।
ਰੈਲੀ ਦਾ ਰੂਪ ਧਾਰਨ ਕਰ।
ਕਿਉਂਕਿ ਦੇਖੋ, ਜਿਹੜੀ ਮਹਿਲਾ, ਜਿਹੜੀ ਪਤਨੀ ਦਾ ਪਤੀ ਨਸ਼ੇ ਤੇ ਲੱਗ ਗਿਆ, ਵਿਚਾਰੀ ਉਹ ਵੀ ਦੁਖੀ। ਜਿਸ ਮਾਂ ਦਾ ਪੁੱਤ ਲੱਗ ਗਿਆ ਨਸ਼ੇ ਤੇ, ਉਹ ਵੀ ਦੁਖੀ। ਜਿਹਦਾ ਕੋਈ ਭਤੀਜਾ ਲੱਗ ਗਿਆ, ਰਿਸ਼ਤੇਦਾਰ ਲੱਗ ਗਿਆ, ਉਹ ਵੀ ਦੁਖੀ। ਇਸ ਕਰਕੇ ਇਹ ਸਾਡਾ ਦੁੱਖ ਵਟਾਉਂਦੀਆਂ ਵਿਚਾਰੀਆਂ, ਇਹ ਸਾਨੂੰ ਜਨਮ ਦਿੰਦੀਆਂ।
ਹੂੰ
ਇਹਨਾਂ ਨੂੰ ਵਿਚਾਰੀਆਂ ਨੂੰ ਸਾਡਾ ਪੁੱਤਾਂ ਦਾ ਦੁੱਖ ਜਿਹੜਾ ਝੱਲਣਾ ਪੈਂਦਾ, ਇਹ ਤਾਂ ਵਿਚਾਰੀਆਂ ਆਈਆਂ। ਸਮਝਦੇ ਕਿ ਨਹੀਂ?
ਮੰਤਰੀ ਸਾਹਿਬ, ਕਿਸੇ ਔਰਤਾਂ ਨਾਲ ਗੱਲ ਹੋਈ ਤੁਹਾਡੀ ਪਰਸਨਲੀ, ਉਹ ਖੁਸ਼ ਹੋਣੇ ਸੀ ਨੂੰ ਲੈ ਕੇ?
ਨਹੀਂ ਨਹੀਂ, ਬਹੁਤ ਬਹੁਤ ਰੋਜ਼ ਹੁੰਦੀ, ਬੜੀ ਵਧੀਆ ਲੋਕਾਂ ਦਾ ਰਿਸਪੌਂਸ ਆ, ਖੁਸ਼ ਨੇ। ਹਰ ਔਰਤ ਤੇ ਕਹਿੰਦੀ ਨਸ਼ਾ ਕੱਢੋ। ਉਹਨਾਂ ਨੂੰ ਪੁੱਛੋ, ਇਹ ਚਾਹੁੰਦੀ ਨਹੀਂ ਚਾਹੁੰਦੀ ਕਿ ਨਹੀਂ ਚਾਹੁੰਦੀ ਵੀ ਨਸ਼ਾ? ਇਹਨਾਂ ਨੂੰ ਪੁੱਛੋ ਵਿਚਾਰੀਆਂ ਨੂੰ, ਇਹ ਤਾਂ ਕਹਿੰਦੇ ਸਾਡੇ ਪਿੰਡ 'ਚ ਕੋਈ ਨਸ਼ੇ ਵਾਲਾ ਲੰਘੇ ਨਾ ਇੱਥੇ। ਮਾਵਾਂ ਭੈਣਾਂ ਤੇ ਚਾਹੁੰਦੀਆਂ ਵਿਚਾਰੀਆਂ। ਕੋਈ ਨਹੀਂ, ਖਤਮ ਹੋ ਜੂ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।